ਰਾਧਿਕਾ ਯਾਦਵ, ਉਮਰ ਪੱਚੀ ਸਾਲ ਤੇ ਜੁਰਮ ਇੰਨਾ ਕਿ ਸਿਰਫ ਰੀਲਾਂ ਬਣਾਉਂਦੀ ਸੀ ਤੇ ਰੀਲਾਂ ਬਣਾਉਣ ਦਾ ਸ਼ੌਂਕ ਸੀ। ਅੰਤਰਰਾਸ਼ਟਰੀ ਟੈਨਿਸ ਪਲੇਅਰ, ਜੋ ਕਿ ਅੰਤਰਰਾਸ਼ਟਰੀ ਟੈਨਿਸ ਵੀ ਖੇਲ ਚੁੱਕੀ ਹੈ, ਜੁਰਮ ਸਿਰਫ ਰੀਲਾਂ ਬਣਾਉਣ ਦਾ ਤੇ ਉਸਦੇ ਪਿਤਾ ਵੱਲੋਂ ਉਸ ਨੂੰ ਮਾਰ ਦਿੱਤਾ ਜਾਂਦਾ ਹੈ। ਜੀ ਹਾਂ, ਉਸਦੇ ਪਿਤਾ ਵੱਲੋਂ ਆਪਣੀ ਲਾਇਸੈਂਸ ਰਿਵਾਲਵਰ ਨਾਲ ਤਿੰਨ ਗੋਲੀਆਂ ਉਸ ਨੂੰ ਮਾਰ ਦਿੱਤੀਆਂ ਜਾਂਦੀਆਂ ਤੇ ਇਹ ਹਵਾਲਾ ਦਿੱਤਾ ਜਾਂਦਾ ਹੈ ਕਿ ਲੋਕੀ ਉਸ ਨੂੰ ਟਿਚਕਰਾਂ ਕਰਦੇ ਨੇ ਕਿ ਉਸਦੀ ਧੀ ਜੋ ਕਿ ਹੈ ਰੀਲਾਂ ਬਣਾਉਂਦੀ। ਤੇ ਇਹ ਕੱਲ੍ਹ ਦੀ ਖਬਰ ਹੈ, ਅੰਤਰਰਾਸ਼ਟਰੀ ਟੈਨਿਸ ਪਲੇਅਰ ਰਾਧਿਕਾ ਯਾਦਵ ਨੂੰ ਉਸਦੇ ਘਰ ਦੇ ਵਿੱਚ ਹੀ ਉਸਦੇ ਪਿਤਾ ਵੱਲੋਂ ਤਿੰਨ ਗੋਲ ਤਿੰਨ ਰਾਉਂਡ ਫਾਇਰ ਕੀਤੇ ਜਾਂਦੇ ਹਨ ਤੇ ਇਹ ਜੋ ਫਾਇਰ ਹੈ ਲਾਇਸੈਂਸ ਰਿਵਾਲਵਰ ਤੋਂ ਕੀਤੀ ਜਾਂਦੀ ਹੈ। ਇਹ ਇੱਕ ਵੱਡਾ ਮਾਮਲਾ ਹੈ ਕਿ ਉਸ ਨੂੰ ਰੀਲਾਂ ਬਣਾਉਣ ਦੀ ਆਪਣੀ ਜਾਨ ਗਵਾ ਕੇ ਕੀਮਤ ਚੁਕਾਉਣੀ ਪਈ। ਰਾਧਿਕਾ ਯਾਦਵ ਜੋ ਕਿ ਅੰਤਰਰਾਸ਼ਟਰੀ ਟੈਨਿਸ ਪਲੇਅਰ ਹੈ, ਬਹੁਤ ਉੱਘੀ ਖਿਡਾਰੀ ਹੈ, ਉਸਦੇ ਪਿਤਾ ਨੂੰ ਇਹ ਇਤਰਾਜ਼ ਸੀ ਕਿ ਉਹ ਰੀਲਾਂ ਬਣਾਉਂਦੀ ਹੈ, ਉਹ ਸਿਰਫ ਆਪਣਾ ਧਿਆਨ ਜੋ ਹੈ ਖੇਡਾਂ ਵੱਲ ਲਗਾਵੇ, ਪਰ ਉਸਨੂੰ ਰੀਲਾਂ ਬਣਾਉਣ ਦਾ ਸ਼ੌਂਕ ਸੀ ਤੇ ਇਸ ਸ਼ੌਂਕ ਨੇ ਉਸਦੀ ਜਾਨ ਲੈ ਲਈ। ਤੇ ਉਸਦਾ ਕਾਤਲ ਕੋਈ ਹੋਰ ਨਹੀਂ ਸਗੋਂ ਉਸਦਾ ਖੁਦ ਦਾ ਪਿਤਾ, ਜਿਸਨੇ ਗੁਰੂਗ੍ਰਾਮ ਦੇ ਵਿੱਚ ਉਸਦੇ ਘਰ ਵਿੱਚ ਹੀ ਉਸਨੂੰ ਮਾਰ ਦਿੱਤਾ। ਰਾਧਿਕਾ ਯਾਦਵ, ਉਮਰ ਪੱਚੀ ਸਾਲ ਤੇ ਜੁਰਮ ਇੰਨਾ ਕਿ ਸਿਰਫ ਰੀਲਾਂ ਬਣਾਉਂਦੀ ਸੀ ਤੇ ਰੀਲਾਂ ਬਣਾਉਣ ਦਾ ਸ਼ੌਂਕ ਸੀ। ਅੰਤਰਰਾਸ਼ਟਰੀ ਟੈਨਿਸ ਪਲੇਅਰ ਜੋ ਕਿ ਅੰਤਰਰਾਸ਼ਟਰੀ ਟੈਨਿਸ ਵੀ ਖੇਲ ਚੁੱਕੀ ਹੈ, ਜੁਰਮ ਸਿਰਫ ਰੀਲਾਂ ਬਣਾਉਣ ਦਾ ਤੇ ਉਸਦੇ ਪਿਤਾ ਵੱਲੋਂ ਉਸ ਨੂੰ ਮਾਰ ਦਿੱਤਾ ਜਾਂਦਾ ਹੈ। ਜੀ ਹਾਂ, ਉਸਦੇ ਪਿਤਾ ਵੱਲੋਂ ਆਪਣੀ ਲਾਇਸੈਂਸ ਰਿਵਾਲਵਰ ਨਾਲ ਤਿੰਨ ਗੋਲੀਆਂ ਉਸ ਨੂੰ ਮਾਰ ਦਿੱਤੀਆਂ ਜਾਂਦੀਆਂ ਤੇ ਇਹ ਹਵਾਲਾ ਦਿੱਤਾ ਜਾਂਦਾ ਹੈ ਕਿ ਲੋਕੀ ਉਸ ਨੂੰ ਟਿਚਕਰਾਂ ਕਰਦੇ ਨੇ ਕਿ ਉਸਦੀ ਧੀ ਜੋ ਕਿ ਹੈ ਰੀਲਾਂ ਬਣਾਉਂਦੀ। ਤੇ ਇਹ ਕੱਲ੍ਹ ਦੀ ਖਬਰ ਹੈ, ਅੰਤਰਰਾਸ਼ਟਰੀ ਟੈਨਿਸ ਪਲੇਅਰ ਰਾਧਿਕਾ ਯਾਦਵ ਨੂੰ ਉਸਦੇ ਘਰ ਦੇ ਵਿੱਚ ਹੀ ਉਸਦੇ ਪਿਤਾ ਵੱਲੋਂ ਤਿੰਨ ਗੋਲ ਤਿੰਨ ਰਾਉਂਡ ਫਾਇਰ ਕੀਤੇ ਜਾਂਦੇ ਹਨ ਤੇ ਇਹ ਜੋ ਫਾਇਰ ਹੈ ਲਾਇਸੈਂਸ ਰਿਵਾਲਵਰ ਤੋਂ ਕੀਤੀ ਜਾਂਦੀ ਹੈ। ਇਹ ਇੱਕ ਵੱਡਾ ਮਾਮਲਾ ਹੈ ਕਿ ਉਸ ਨੂੰ ਰੀਲਾਂ ਬਣਾਉਣ ਦੀ ਆਪਣੀ ਜਾਨ ਗਵਾ ਕੇ ਕੀਮਤ ਚੁਕਾਉਣੀ ਪਈ। ਰਾਧਿਕਾ ਯਾਦਵ ਜੋ ਕਿ ਅੰਤਰਰਾਸ਼ਟਰੀ ਟੈਨਿਸ ਪਲੇਅਰ ਹੈ, ਬਹੁਤ ਉੱਘੀ ਖਿਡਾਰੀ ਹੈ, ਉਸਦੇ ਪਿਤਾ ਨੂੰ ਇਹ ਇਤਰਾਜ਼ ਸੀ ਕਿ ਉਹ ਰੀਲਾਂ ਬਣਾਉਂਦੀ ਹੈ, ਉਹ ਸਿਰਫ ਆਪਣਾ ਧਿਆਨ ਜੋ ਹੈ ਖੇਡਾਂ ਵੱਲ ਲਗਾਵੇ, ਪਰ ਉਸਨੂੰ ਰੀਲਾਂ ਬਣਾਉਣ ਦਾ ਸ਼ੌਂਕ ਸੀ ਤੇ ਇਸ ਸ਼ੌਂਕ ਨੇ ਉਸਦੀ ਜਾਨ ਲੈ ਲਈ। ਤੇ ਉਸਦਾ ਕਾਤਲ ਕੋਈ ਹੋਰ ਨਹੀਂ ਸਗੋਂ ਉਸਦਾ ਖੁਦ ਦਾ ਪਿਤਾ, ਜਿਸਨੇ ਗੁਰੂਗ੍ਰਾਮ ਦੇ ਵਿੱਚ ਉਸਦੇ ਘਰ ਵਿੱਚ ਹੀ ਉਸਨੂੰ ਮਾਰ ਦਿੱਤਾ। ਰਾਧਿਕਾ ਯਾਦਵ, ਉਮਰ ਪੱਚੀ ਸਾਲ ਤੇ ਜੁਰਮ ਇੰਨਾ ਕਿ ਸਿਰਫ ਰੀਲਾਂ ਬਣਾਉਂਦੀ ਸੀ ਤੇ ਰੀਲਾਂ ਬਣਾਉਣ ਦਾ ਸ਼ੌਂਕ ਸੀ। ਅੰਤਰਰਾਸ਼ਟਰੀ ਟੈਨਿਸ ਪਲੇਅਰ ਜੋ ਕਿ ਅੰਤਰਰਾਸ਼ਟਰੀ ਟੈਨਿਸ ਵੀ ਖੇਲ ਚੁੱਕੀ ਹੈ, ਜੁਰਮ ਸਿਰਫ ਰੀਲਾਂ ਬਣਾਉਣ ਦਾ ਤੇ ਉਸਦੇ ਪਿਤਾ ਵੱਲੋਂ ਉਸ ਨੂੰ ਮਾਰ ਦਿੱਤਾ ਜਾਂਦਾ ਹੈ। ਜੀ ਹਾਂ, ਉਸਦੇ ਪਿਤਾ ਵੱਲੋਂ ਆਪਣੀ ਲਾਇਸੈਂਸ ਰਿਵਾਲਵਰ ਨਾਲ ਤਿੰਨ ਗੋਲੀਆਂ ਉਸ ਨੂੰ ਮਾਰ ਦਿੱਤੀਆਂ ਜਾਂਦੀਆਂ ਤੇ ਇਹ ਹਵਾਲਾ ਦਿੱਤਾ ਜਾਂਦਾ ਹੈ ਕਿ ਲੋਕੀ ਉਸ ਨੂੰ ਟਿਚਕਰਾਂ ਕਰਦੇ ਨੇ ਕਿ ਉਸਦੀ ਧੀ ਜੋ ਕਿ ਹੈ ਰੀਲਾਂ ਬਣਾਉਂਦੀ। ਤੇ ਇਹ ਕੱਲ੍ਹ ਦੀ ਖਬਰ ਹੈ, ਅੰਤਰਰਾਸ਼ਟਰੀ ਟੈਨਿਸ ਪਲੇਅਰ ਰਾਧਿਕਾ ਯਾਦਵ ਨੂੰ ਉਸਦੇ ਘਰ ਦੇ ਵਿੱਚ ਹੀ ਉਸਦੇ ਪਿਤਾ ਵੱਲੋਂ ਤਿੰਨ ਗੋਲ ਤਿੰਨ ਰਾਉਂਡ ਫਾਇਰ ਕੀਤੇ ਜਾਂਦੇ ਹਨ ਤੇ ਇਹ ਜੋ ਫਾਇਰ ਹੈ ਲਾਇਸੈਂਸ ਰਿਵਾਲਵਰ ਤੋਂ ਕੀਤੀ ਜਾਂਦੀ ਹੈ। ਇਹ ਇੱਕ ਵੱਡਾ ਮਾਮਲਾ ਹੈ ਕਿ ਉਸ ਨੂੰ ਰੀਲਾਂ ਬਣਾਉਣ ਦੀ ਆਪਣੀ ਜਾਨ ਗਵਾ ਕੇ ਕੀਮਤ ਚੁਕਾਉਣੀ ਪਈ। ਰਾਧਿਕਾ ਯਾਦਵ ਜੋ ਕਿ ਅੰਤਰਰਾਸ਼ਟਰੀ ਟੈਨਿਸ ਪਲੇਅਰ ਹੈ, ਬਹੁਤ ਉੱਘੀ ਖਿਡਾਰੀ ਹੈ, ਉਸਦੇ ਪਿਤਾ ਨੂੰ ਇਹ ਇਤਰਾਜ਼ ਸੀ ਕਿ ਉਹ ਰੀਲਾਂ ਬਣਾਉਂਦੀ ਹੈ, ਉਹ ਸਿਰਫ ਆਪਣਾ ਧਿਆਨ ਜੋ ਹੈ ਖੇਡਾਂ ਵੱਲ ਲਗਾਵੇ, ਪਰ ਉਸਨੂੰ ਰੀਲਾਂ ਬਣਾਉਣ ਦਾ ਸ਼ੌਂਕ ਸੀ ਤੇ ਇਸ ਸ਼ੌਂਕ ਨੇ ਉਸਦੀ ਜਾਨ ਲੈ ਲਈ ਤੇ ਉਸਦਾ ਕਾਤਲ ਕੋਈ ਹੋਰ ਨਹੀਂ ਸਗੋਂ ਉਸਦਾ ਖੁਦ ਦਾ ਪਿਤਾ, ਜਿਸਨੇ ਗੁਰੂਗ੍ਰਾਮ ਦੇ ਵਿੱਚ ਉਸਦੇ ਘਰ ਵਿੱਚ ਹੀ ਉਸਨੂੰ ਮਾਰ ਦਿੱਤਾ।